ਕਹਿੰਦਾ, ਭੇਤ ਦਿੱਤਾ ਜਿਹਨੂੰ ਜਿਹਨੂੰ ਦਿਲ ਦਾ, ਉਹਦੇ ਕੋਲੋਂ ਹੀ ਕਿਉਂ ਧੋਖਾ ਮਿਲਦਾ। ਜਿਹਨੇ ਕਰਿਆ ਨਹੀਂ ਹੁੰਦਾ ਕੁਝ ਜ਼ਿੰਦਗੀ 'ਚ, ਉਹੀ ਦੂਜੇ ਦੀ ਤਰੱਕੀ ਨਹੀਂਓ ਜਰਦਾ। ਐਵੇਂ ਲੋਕੀ ਕਹਿੰਦੇ ਜਾਨ ਹਾਜ਼ਰ ਆ ਤੇਰੇ ਲਈ, ਪਰ ਸੱਚੀ ਗੱਲ ਕੌਣ ਕਿਸੇ ਲਈ ਆ ਮਰਦਾ। ਕਈ ਮੂੰਹ ਦੇ ਉੱਤੇ ਬਾਈ ਬਾਈ ਆਖ ਕੇ ਪਿੱਠ ਤੇ ਚਲਾਉਣ ਛੁਰੀਆਂ, ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣਾ ਗੱਲਾਂ ਨੇ ਬੁਰੀਆਂ। ਦੱਸ ਲੈਣ ਨੂੰ ਮਹਿੰਗੀਆਂ ਗੱਡੀਆਂ ਕਿਹਦਾ ਜੀ ਨਹੀਂਓ ਕਰਦਾ। ਐਵੇਂ ਲੋਕੀ ਕਹਿੰਦੇ ਜਾਨ ਹਾਜ਼ਰ ਆ ਤੇਰੇ ਲਈ, ਪਰ ਸੱਚੀ ਗੱਲ ਕੌਣ ਕਿਸੇ ਲਈ ਆ ਮਰਦਾ। ਪਿਆਰ ਵਿੱਚ ਬੜਿਆਂ ਨੂੰ ਧੋਖੇ ਮਿਲਦੇ, ਧੋਖਿਆਂ ਨੇ ਕੀਤੇ ਟੁਕੜੇ ਦਿਲ ਦੇ। ਪੈਸੇ ਅੱਗੇ ਵੇਖਿਆ ਮੈਂ, ਵੇਖਿਆ ਇਸ਼ਕ ਹਰਦਾ। ਐਵੇਂ ਲੋਕੀ ਕਹਿੰਦੇ ਜਾਨ ਹਾਜ਼ਰ ਆ ਤੇਰੇ ਲਈ, ਪਰ ਸੱਚੀ ਗੱਲ ਕੌਣ ਕਿਸੇ ਲਈ ਆ ਮਰਦਾ। ਜੇ ਆਪਣਾ ਇਹ ਲਿਖਿਆ ਹੋਇਆ ਵਧੀਆ ਲੱਗਿਆ ਤੁਹਾਨੂੰ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਬਾਕੀ।